fried chilli mushroom. ਪੁੱਤਰ ਹਮੇਸ਼ਾ ਹੀ ਮਾਵਾਂ ਦੀ ਸਾਈਡ ਲੈਂਦੇ ਨੇ।
ਕਰਸਟ ਪੀਜ਼ਾ ਵਾਲੀ ਫੀਲਿੰਗ ਜੀ ਆਈ ਜਾਂਦੀ ਆ। ਚੱਕ ਦੋ ਫੱਟੇ।
ਕੁਛ ਵੀ ਕਹੋ, ਰੈਸਿਪੀ ਬਹੁਤ ਵਧੀਆ ਤੇ ਬਹੁਤ ਹੀ ਵਧੀਆ ਟੇਸਟ ਆਇਆ। ਪੂਰਾ ਚਾਈਨੀਜ਼ ਟੇਸਟ ਆ ਰਿਹਾ, ਚਿੱਲੀ ਪੂਰੀ ਸੌਸ ਦੀ ਜਿਹੜਾ ਟੇਸਟ ਹੁੰਦਾ ਖੱਟਾ ਮਿੱਠਾ, ਉਹ ਪੂਰਾ ਆ ਰਿਹਾ। ਲਓ ਜੀ, ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਭ ਦਾ ਸਵਾਗਤ ਹੈ ਮੇਰੇ ਚੈਨਲ Mrs Sandhu lifestyle ਤੇ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਚਿੱਲੀ ਮਸ਼ਰੂਮਸ। ਤੇ ਆਜੋ ਫਿਰ ਬਣਾਉਂਦੇ ਹਾਂ ਰੈਸਿਪੀ। ਤੇ ਇੱਥੇ ਸਮਾਨ ਚੈੱਕ ਕਰ ਲੈਂਦੇ ਹਾਂ ਆਪਾਂ ਕੀ ਕੀ ਲੈਣਾ। ਤੇ ਇੱਥੇ ਲੈ ਲੈਣੇ ਪਹਿਲਾਂ ਆਪਾਂ ਮਸ਼ਰੂਮਸ, ਯਾਨੀ ਕਿ ਖੁੰਬਾਂ ਕੱਟੀਆਂ ਹੋਈਆਂ। ਤੇ ਇੱਥੇ ਲਿਆ ਆਪਾਂ ਅਦਰਕ ਲਸਣ ਕੱਟਿਆ ਹੋਇਆ ਬਰੀਕ, ਇਹ ਥੋੜ੍ਹੇ ਜਿਹੇ ਪਿਆਜ਼ ਨੇ ਬਰੀਕ ਕੱਟੇ ਹੋਏ। ਤੇ ਇੱਥੇ ਲਿਆ ਹੈ ਆਪਾਂ ਜਿਹੜੇ ਚਿੱਲੀ ਲਈ ਬਣਾਉਣਾ ਹੈ ਮਸ਼ਰੂਮ ਲਈ ਪਿਆਜ਼ ਹੈ, ਇਸ ਤਰੀਕੇ ਨਾਲ ਕੱਟ ਲੈਣੇ ਨੇ। ਤੇ ਇਹ ਲਈਆਂ ਨੇ ਆਪਾਂ ਸ਼ਿਮਲਾ ਮਿਰਚ, ਤੁਹਾਡੇ ਕੋਲ ਜਿਹੜੀ ਵੀ ਹੈ ਲਾਲ ਪੀਲੀ ਤੁਸੀਂ ਜਿਹੜੀ ਵੀ ਲੈ ਸਕਦੇ ਹੋ, ਉਹ ਉਪਲਬਧ ਹੈ, ਉਹ ਤੁਸੀਂ ਲੈ ਲਿਓ। ਤੇ ਇੱਥੇ ਲਿਆ ਜਿੰਜਰ ਗਾਰਲਿਕ ਦਾ ਪੇਸਟ। ਤੇ ਇੱਥੇ ਲਿਆ ਆਪਾਂ ਮੈਦਾ ਥੋੜ੍ਹਾ ਜਿਹਾ, ਇਹ ਆਪਾਂ ਲਿਆ ਵਿਨੇਗਰ ਯਾਨੀ ਕਿ ਸਿਰਕਾ। ਤੇ ਇਹ ਲਿਆ ਆਪਾਂ ਕੋਰਨਫਲੋਰ। ਤੇ ਇਹ ਆਪਾਂ ਜਿਹੜੀਆਂ ਨੇ ਮਸ਼ਰੂਮਸ ਵਗੈਰਾ ਧੋ ਕੇ ਸੁਕਾ ਕੇ ਕੱਟ ਲਈਆਂ ਨੇ, ਇਸ ਤਰੀਕੇ ਨਾਲ ਆਪਾਂ ਕੱਟ ਲੈਣੀਆਂ ਨੇ, ਠੀਕ ਹੈ ਜੀ। ਤੇ ਚਲੋ ਹੁਣ ਰੈਸਪੀ ਕਰਦੇ ਹਾਂ ਸ਼ੁਰੂ, ਫਟਾਫਟ ਮਿਕਸਚਰ ਬਣਾਉਂਦੇ ਹਾਂ ਆਪਣਾ। ਤੇ ਆ ਜਾਓ ਫਿਰ, ਇਹ ਇੱਥੇ ਲੈ ਲਾਂਗੇ ਆਪਾਂ ਮੈਦਾ। ਤੇ ਇਹਦੇ 'ਚ ਥੋੜ੍ਹਾ ਜਿਹਾ ਘੱਟ ਕਰ ਲੈਂਦੇ ਹਾਂ ਆਪਾਂ, ਜ਼ਿਆਦਾ ਨਾ ਹੋ ਜੇ, ਜੇ ਘੱਟ ਗਿਆ ਤਾਂ ਫਿਰ ਦੁਬਾਰਾ ਪਾ ਲਵਾਂਗੇ। ਇੱਥੇ ਲਵਾਂਗੇ ਆਪਾਂ ਕੋਰਨਫਲੋਰ 2 ਕੁ ਚਮਚੇ। ਤੇ ਉਸ ਤੋਂ ਬਾਅਦ ਆਪਾਂ ਇੱਥੇ ਐਡ ਕਰ ਲਵਾਂਗੇ ਥੋੜ੍ਹਾ ਜਿਹਾ ਹਲਕਾ ਜਿਹਾ ਨਮਕ ਤੇ ਮਿਰਚ। ਤੇ ਲੈ ਲਾਂਗੇ ਇੱਥੇ ਥੋੜ੍ਹੀ ਜਿਹੀ ਹਲਦੀ। ਤੇ ਇੱਥੇ ਆਪਾਂ ਇਹ ਘਰ ਦਾ ਹੀ ਕੁੱਟਿਆ ਹੋਇਆ ਜਿੰਜਰ ਗਾਰਲਿਕ ਹੈ, ਵੈਸੇ ਤੁਸੀਂ ਪੇਸਟ ਵੀ ਲੈ ਸਕਦੇ ਹੋ, ਪਰ ਜਿਹੜਾ ਘਰ ਦਾ ਤੁਸੀਂ ਉਹ ਪਾ ਲਿਓ। ਤੇ ਲਓ ਜੀ, ਇਹ ਆਪਾਂ ਐਡ ਕਰ ਲਵਾਂਗੇ ਇੱਥੇ। ਗਾੜਾ ਜਿਹਾ ਪੇਸਟ ਬਣਾਉਣਾ, ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਾਂਗੇ। ਚਲੋ ਜੀ, ਇੱਧਰ ਹੁਣ ਆਪਣਾ ਪੇਸਟ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹ 'ਚ ਕਰਾਂਗੇ ਮਸ਼ਰੂਮਸ ਐਡ। ਤੇ ਇੱਥੇ ਕਰ ਦਿੰਦੇ ਹਾਂ ਆਪਾਂ ਖੁੰਬਾਂ ਇਹਦੇ 'ਚ ਐਡ। ਸਾਰੀਆਂ ਇਸ ਤਰੀਕੇ ਨਾਲ ਕਰਨੀਆਂ ਨੇ ਵੀ ਸਾਰੀਆਂ ਕੋਟ ਹੋ ਜਾਣ, ਹੈ ਨਾ। ਤੇ ਇੱਧਰ ਤੇਲ ਪਹਿਲਾਂ ਮੈਂ ਗਰਮ ਰੱਖ ਲਿਆ ਸੀ ਤੇ ਉਹਨੂੰ ਗਰਮ ਕਰਕੇ ਆਪਾਂ ਇੱਕ ਵਾਰ ਬੰਦ ਕਰਤਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾ ਲੈਂਦੇ ਹਾਂ ਇਹਨੂੰ। ਸਰ੍ਹੋਂ ਦਾ ਤੇਲ ਲਿਆ ਆਪਾਂ ਇੱਧਰ ਤੇ ਇਸ ਤਰੀਕੇ ਨਾਲ ਆਪਾਂ ਕਰ ਲਵਾਂਗੇ ਇਹਨਾਂ ਨੂੰ ਫਰਾਈ। ਤੇ ਲਓ ਜੀ, ਇੱਥੇ ਇੱਕ ਚਿੱਲੀ ਫਲੇਕਸ ਵੀ ਨੇ, ਆਪਾਂ ਇਹ ਵੀ ਐਡ ਕਰ ਲਵਾਂਗੇ ਇਹਦੇ 'ਚ ਥੋੜ੍ਹੀਆਂ ਜਿਹੀਆਂ, ਥੋੜ੍ਹਾ ਜਿਹਾ ਟੇਸਟ ਬੈਟਰ ਆ ਜਾਏਗਾ ਤਾਂ ਵਧੀਆ ਆ ਜਾਏਗਾ।
ਲਓ ਜੀ, ਹੋ ਗਿਆ ਮਿਕਸ ਆਪਣਾ ਬੈਟਰ ਤੇ ਇੱਧਰ ਤੇਲ ਵੀ ਹੋ ਗਿਆ ਗਰਮ। ਤੇ ਹੁਣ ਆਪਾਂ ਇੱਕ ਇੱਕ ਕਰਕੇ ਮਸ਼ਰੂਮਸ ਵਿੱਚ ਪਾ ਦਾਂਗੇ ਤੇਲ ਦੇ, ਇੱਥੇ ਕਰ ਲਾਂਗੇ ਫਰਾਈ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਰੈਸਿਪੀ ਕਿਵੇਂ ਦੀ ਲੱਗਦੀ ਹੁੰਦੀ ਹੈ। ਆ ਲਓ ਜੀ, ਆਪਾਂ ਪਾਉਣ ਲੱਗੇ ਹਾਂ। ਤੇ ਦੱਸਿਓ ਵੀ ਤੁਸੀਂ ਵੀ ਇਸ ਤਰੀਕੇ ਨਾਲ ਕਦੀ ਇਹ ਰੈਸਿਪੀ ਬਣਾਈ ਹੈ ਜਾਂ ਨਹੀਂ ਬਣਾਈ। ਤੇ ਜਿਹੜੇ ਵੀਰ ਭਰਾ ਭੈਣਾਂ ਆਪਣੇ ਪਹਿਲੀ ਵਾਰ ਦੇਖ ਰਹੇ ਨੇ ਚੈਨਲ 'ਤੇ ਆ ਕੇ ਰੈਸਿਪੀਜ਼, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਫੋਲੋ ਕਰ ਲਓ ਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਸ਼ੇਅਰ ਵੀ ਕਰ ਦਿਆ ਕਰੋ। ਤੇ ਹੋਰ ਵੀ ਬਹੁਤ ਈਜ਼ੀ ਈਜ਼ੀ ਰੈਸਿਪੀਜ਼ ਆਪਾਂ ਲੈ ਕੇ ਆਉਂਦੇ ਰਵਾਂਗੇ। ਤੇ ਜਿਹੜੀਆਂ ਰੈਸਿਪੀਜ਼ ਐਵੇਂ ਦੀਆਂ ਹੁੰਦੀਆਂ ਨੇ, ਅਸੀਂ ਕੋਈ ਪ੍ਰੋਫੈਸ਼ਨਲ ਵੈਸੇ ਸ਼ੈਫ ਤਾਂ ਨਹੀਂ ਹੈਗੇ, ਪਰ ਜਿਵੇਂ ਦੀਆਂ ਬਣਾਉਣੀਆਂ ਜਾਣਦੇ ਹਾਂ ਤੁਹਾਨੂੰ ਵੀ ਦੱਸ ਦਿੰਦੇ ਹੁੰਦੇ ਹਾਂ।
ਸ਼ੈਫ ਤੋਂ ਘੱਟ ਵੀ ਨਹੀਂ ਗਏ।
ਤੇ ਤੁਸੀਂ ਬਣਾ ਕੇ ਦੇਖਿਆ ਕਰੋ। ਪੁੱਤਰ ਹਮੇਸ਼ਾ ਹੀ ਮਾਵਾਂ ਦੀ ਸਾਈਡ ਲੈਂਦੇ ਨੇ। ਕਾਫੀ ਇਹਦੀਆਂ ਡਿਮਾਂਡਾਂ ਨੇ ਵੀ ਆਹ ਬਣਾ ਦਿਓ ਮੈਨੂੰ, ਉਹ ਬਣਾ ਦਿਓ। ਹੁਣ ਉਹ ਵੀ ਇਹਦੇ ਪੇਪਰ ਬਸ ਖਤਮ ਹੋ ਗਏ ਨੇ, ਹੁਣ ਉਹ ਵੀ ਆਪਾਂ ਬਣਾਉਣਾ ਸ਼ੁਰੂ ਕਰਨਾ ਰੋਜ਼ ਕੋਈ ਨਾ ਕੋਈ ਰੈਸਿਪੀ ਇਹਨੂੰ ਵੀ ਬਣਾ ਬਣਾ ਕੇ ਹੁਣ ਖਵਾਵਾਂ ਕਰਾਂਗੇ ਆਪਾਂ। ਤੇ ਲਓ ਜੀ, ਇੱਥੇ ਆਪਾਂ ਹੁਣ ਕਰ ਲਿਆ, ਇੱਥੇ ਫਰਾਈ ਕਰ ਰਹੇ ਹਾਂ ਤੇ ਹੋ ਜਾਂਦੀਆਂ ਨੇ ਫਰਾਈ। ਇੱਕ ਪੂਰ ਕਰ ਲੈਂਦੇ ਹਾਂ, ਦੂਜਾ ਪੂਰ ਫਿਰ ਬਾਅਦ ਚੋਂ ਕਰ ਲਵਾਂਗੇ। ਯਾਨੀ ਕਿ
ਪਟਾਕੇ ਪੈਣ ਲੱਗ ਗਏ।
ਥੋੜ੍ਹਾ ਜਿਹਾ ਨਾ ਇਹ ਪਾਣੀ ਛੱਡਦੀਆਂ ਨੇ ਤੇ ਇਹਨਾਂ ਦੇ ਪਟਾਕੇ ਜਿਹੇ ਐਵੇਂ ਪੈ ਰਹੇ ਨੇ। ਲੋ ਫਲੇਮ ਕਰ ਲੈਂਦੇ ਹਾਂ ਆਪਾਂ। ਵੈਸੇ ਸਭ ਤੋਂ ਜ਼ਿਆਦਾ ਫੇਵਰੇਟ ਮੇਰੀਆਂ ਨੇ ਘਰ ਦੇ ਵਿੱਚ ਖੁੰਬਾਂ, ਮੈਂ ਖਾਂਦੀ ਹਾਂ ਜ਼ਿਆਦਾਤਰ। ਇਹ ਨੂਰ ਅਤੇ ਇਹਦੇ ਪਾਪਾ ਘੱਟ ਖਾਂਦੇ ਨੇ। ਇਹ ਤਾਂ ਬਸ ਜਿਹੜਾ ਮਸਾਲਾ ਇਹਨਾਂ ਦਾ ਬਣੇਗਾ ਉਹੀ ਖਾਣਗੇ, ਬਾਕੀ ਤਾਂ ਮੈਨੂੰ ਲੱਗਦਾ ਮੈਨੂੰ ਹੀ ਖਾਣੀਆਂ ਪੈਣੀਆਂ ਨੇ। ਅਤੇ ਜੇ ਰੈਸਿਪੀ ਬਹੁਤ ਟੇਸਟੀ ਬਣੀ ਫਿਰ ਜਸਨੂਰ ਟਰਾਈ ਕਰੇਗਾ, ਫਿਰ ਇਹਦੇ ਪਾਪਾ ਵੀ ਟਰਾਈ ਕਰ ਲੈਣਗੇ। ਪਤਾ ਨਹੀਂ ਇੱਕ ਤਾਂ ਇਹਨਾਂ ਨੂੰ ਕੁਛ ਪਸੰਦ ਹੀ ਨਹੀਂ ਆਉਂਦਾ, ਕਦੀ ਮਟਰ ਨਹੀਂ ਖਾਣੇ, ਕੁਛ ਨਹੀਂ ਖਾਣਾ, ਬਸ ਗੋਭੀ ਦੇ ਦਿਓ, ਸਾਗ ਦੇ ਦਿਓ। ਹੋਰ ਬੰਦਾ ਬਣਾਵੇ ਤੇ ਬਣਾਵੇ ਕੀ ਦੱਸੋ? ਗੋਭੀ ਸਾਗ ਹੀ ਰੋਜ਼ ਰੋਜ਼ ਬਣਾਈ ਜਾਵੇ। ਕਦੀ ਆਪਣੀ ਫੇਵਰੇਟ ਚੀਜ਼ ਵੀ ਬੰਦੇ ਦਾ ਬਣਾਉਣ ਦਾ ਜੀਅ ਕਰਦਾ ਹੁੰਦਾ, ਉਹ ਵੀ ਟਰਾਈ ਕਰਨੀ ਚਾਹੀਦੀ ਆ। ਹਰ ਇੱਕ ਚੀਜ਼ ਵੈਸੇ ਤਾਂ ਖਾਣੀ ਚਾਹੀਦੀ ਆ ਕਿਉਂਕਿ। ਚਲੋ ਜੀ, ਇਹ ਹੋ ਗਏ ਨੇ ਆਪਣੇ ਤਿਆਰ ਇੱਕ ਪੂਰ ਤਾਂ, ਇਹਨਾਂ ਨੂੰ ਕੱਢ ਕੇ ਰੱਖ ਲੈਂਦੇ ਹਾਂ ਆਪਾਂ। ਚਲੋ ਜੀ, ਇੱਧਰ ਆਪਣਾ ਦੂਜਾ ਪੂਰ ਵੀ ਨਿਕਲ ਚੁੱਕਿਆ ਬਸ ਹੁਣ। ਹੁਣ ਬਸ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਲਓ ਜੀ, ਇਹ ਨਿਕਲ ਗਿਆ ਆਪਣਾ ਦੂਜਾ ਪੂਰ ਵੀ।
ਆਪਾਂ ਤੜਕੇ ਦੀ ਤਿਆਰੀ ਕਰ ਲਈ ਹੈ ਤੇ ਇੱਥੇ ਆਪਾਂ ਤੇਲ ਵੀ ਘੱਟ ਕਰ ਲਿਆ। ਤੇ ਇੱਥੇ ਹੁਣ ਆਪਣੇ ਕੋਲ ਹੈ ਜਿੰਜਰ ਗਾਰਲਿਕ, ਯਾਨੀ ਕਿ ਅਦਰਕ ਤੇ ਲਸਣ ਕੱਟਿਆ ਹੋਇਆ ਬਰੀਕ ਬਰੀਕ। ਹੁਣ ਆਪਾਂ ਕਰਦੇ ਹਾਂ ਸਭ ਤੋਂ ਪਹਿਲਾਂ ਅਦਰਕ ਤੇ ਲਸਣ, ਅਦਰਕ, ਅਦਰਕ ਨਹੀਂ, ਅਦਰਕ ਤੇ ਲਸਣ ਐਡ। ਥੋੜ੍ਹਾ ਜਿਹਾ ਇਹਨੂੰ ਭੁੰਨ ਲਵਾਂਗੇ। ਤੇਲ ਘੱਟ ਕਰ ਲਿਆ ਆਪਾਂ। ਤੇ ਇੱਥੇ ਨਾ ਮੈਂ ਥੋੜ੍ਹੇ ਜਿਹੇ ਬਰੀਕ ਬਰੀਕ ਕਰਕੇ ਗੰਢੇ ਕੱਟੇ ਨੇ, ਜਿਹੜੇ ਬਚ ਗਏ ਸੀ ਉਹਨਾਂ ਦੇ ਵਿੱਚੋਂ, ਜਿਹੜੇ ਆਪਾਂ ਕਿਊਬਸ 'ਚ ਕੱਟੇ ਨੇ ਨਾ ਪਿਆਜ਼, ਤੇ ਉਹਦੇ 'ਚੋਂ ਜਿਹੜੇ ਬਚ ਗਏ ਸੀ ਉਹ ਵੀ ਮੈਂ ਬਰੀਕ ਕੱਟ ਲਏ ਸੀ ਇੱਥੇ। ਤੇ ਇਹ ਵੀ ਕਰ ਦਾਂਗੇ ਆਪਾਂ ਐਡ। 2 ਕੁ ਮਿੰਟ ਆਪਾਂ ਇਹਨਾਂ ਨੂੰ ਭੁੰਨਾਂਗੇ। ਹੁਣ ਇੱਥੇ ਆਪਾਂ ਕਰਦੇ ਹਾਂ ਥੋੜ੍ਹਾ ਥੋੜ੍ਹਾ ਨਮਕ ਮਿਰਚ ਐਡ। ਥੋੜ੍ਹਾ ਹੀ ਪਾਉਣਾ ਕਿਉਂਕਿ ਆਪਾਂ ਪਹਿਲਾਂ ਮਸ਼ਰੂਮ 'ਚ ਵੀ ਪਾ ਲਿਆ, ਇਸ ਕਰਕੇ। ਇੱਥੇ ਹਲਦੀ ਐਡ ਕਰ ਲਾਂਗੇ ਥੋੜ੍ਹੀ ਜਿਹੀ, ਮਿਰਚਾਂ ਲਾਲ, ਚਲੋ, ਤੇ ਇਹਨੂੰ ਕਰ ਲਵਾਂਗੇ ਆਪਾਂ ਫਰਾਈ। ਉਸ ਤੋਂ ਬਾਅਦ ਆਪਾਂ ਇੱਥੇ ਐਡ ਕਰਾਂਗੇ ਆਪਣੇ ਕਿਊਬਸ 'ਚ ਕੱਟੇ ਹੋਏ ਗੰਢੇ ਤੇ ਸ਼ਿਮਲਾ ਮਿਰਚ। ਤੁਸੀਂ ਜਿਹੜੀ ਵੀ ਤੁਹਾਡੇ ਕੋਲ ਅਵੇਲੇਬਲ ਹੈ, ਵੈਸੇ ਤਾਂ ਹੁੰਦੀਆਂ ਆਪਣੇ ਪੰਜਾਬ 'ਚ ਤਾਂ ਹਰੀਆਂ ਹੀ ਨੇ ਜ਼ਿਆਦਾਤਰ ਹੁੰਦੀਆਂ, ਤਾਂ ਮਿਲ ਤਾਂ ਵੈਸੇ ਸਾਰੀਆਂ ਹੀ ਜਾਂਦੀਆਂ ਨੇ, ਪਰ ਤਕਰੀਬਨ ਜਿਹੜੀ ਵੀ ਤੁਹਾਨੂੰ ਪਸੰਦ ਆ ਤੁਸੀਂ ਉਹ ਪਾ ਸਕਦੇ ਹੋ ਇਹਦੇ 'ਚ। ਤੇ ਲਓ ਜੀ, ਇੱਥੇ ਆਪਾਂ ਇਹਨਾਂ ਨੂੰ ਸੌਟੇ ਕਰ ਲਾਂਗੇ ਥੋੜ੍ਹੀ ਦੇਰ। ਜ਼ਿਆਦਾ ਆਪਾਂ ਇਹਨਾਂ ਨੂੰ ਪਕਾਉਣਾ ਨਹੀਂ ਗਾ ਵੀ ਪਕਾਉਣ ਤੋਂ ਬਾਅਦ ਜਿਵੇਂ ਸ਼ਿਮਲਾ ਮਿਰਚ ਜਮਾਂ ਹੀ ਬੈਠ ਜੇ, ਉਹ ਹਿਸਾਬ ਨਹੀਂ ਕਰਨਾ ਆਪਾਂ, ਬਸ ਹਲਕਾ ਜਿਹਾ ਸੌਟੇ ਕਰਨਾ ਇਹਨਾਂ ਨੂੰ। 1.5 ਕੁ ਚਮਚ ਲਵਾਂਗੇ ਕੋਰਨਫਲੋਰ ਦਾ, ਕਿਉਂਕਿ ਥੋੜ੍ਹੀ ਜਿਹੀ ਆਪਾਂ ਜਿਹੜੀ ਗ੍ਰੇਵੀ ਬਣਾਉਣੀ ਹੈ ਉਹ ਥਿੱਕ ਕਰਨ ਵਾਸਤੇ, ਯਾਨੀ ਕਿ ਗਾੜ੍ਹੀ ਕਰਨ ਵਾਸਤੇ 2 ਕੁ ਚਮਚ ਆਪਾਂ ਲੈ ਲਾਂਗੇ ਕੋਰਨਫਲੋਰ ਤੇ ਥੋੜ੍ਹਾ ਜਿਹਾ ਪਾਣੀ ਮਿਕਸ ਕਰਾਂਗੇ ਇੱਥੇ, ਤਾਂ ਕਿ ਜਿਹੜੀ ਆਪਣੀ ਗ੍ਰੇਵੀ ਆ ਉਹ ਥੋੜ੍ਹੀ ਜਿਹੀ ਗਾੜ੍ਹੀ ਬਣ ਜਾਏਗੀ ਇਹਦੇ ਨਾਲ। ਇਹਨੂੰ ਹੁਣ ਰੱਖ ਲੈਂਦੇ ਹਾਂ ਇੱਥੇ ਤੇ ਓਨਾ ਚਿਰ ਲਓ ਜੀ ਸਬਜ਼ੀਆਂ ਵੀ ਆਪਣੀਆਂ ਹੋ ਗਈਆਂ ਨੇ ਇੱਧਰ ਤਿਆਰ। ਤੇ ਹੁਣ ਆਪਾਂ ਇੱਥੇ ਐਡ ਕਰਾਂਗੇ ਸੌਸਿਸ। ਸੋਇਆ ਸੌਸ ਐਡ ਕਰਨੀ ਹੈ ਥੋੜ੍ਹੀ ਜਿਹੀ। ਚਿੱਲੀ ਸੌਸ ਵੀ ਐਡ ਕਰ ਸਕਦੇ ਹਾਂ ਆਪਾਂ ਗ੍ਰੀਨ, ਪਰ ਹੁਣ ਇਸ ਟਾਈਮ ਖਤਮ ਹੈ ਸਾਡੇ ਕੋਲ। ਤੇ ਲਓ ਜੀ, ਥੋੜ੍ਹੀ ਜਿਹੀ ਸੋਇਆ ਸੌਸ ਐਡ ਕਰਤੀ ਆਪਾਂ। ਥੋੜ੍ਹਾ ਜਿਹਾ ਕੈਚਅਪ ਐਡ ਕਰਾਂਗੇ, ਟਮੈਟੋ ਕੈਚਅਪ, ਯਾਨੀ ਕਿ ਟਮਾਟਰਾਂ ਦੀ ਚਟਨੀ, ਇਹ ਵੀ ਐਡ ਕਰ ਲਈਏ ਥੋੜ੍ਹੀ ਜਿਹੀ। ਖੱਟਾਪਨ ਕਿਉਂਕਿ ਪਸੰਦ ਹੈ, ਇਸ ਕਰਕੇ ਮੈਂ ਥੋੜ੍ਹੀ ਜਿਹੀ ਜ਼ਿਆਦਾ ਪਾ ਲਈ ਇਹਦੇ 'ਚ। ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਇਹਨੂੰ ਮਿਕਸ।
2 ਕੁ ਮਿੰਟ ਸੌਟੇ ਕਰਨ ਤੋਂ ਬਾਅਦ ਆਪਾਂ ਇੱਥੇ ਜਿਹੜੀ ਸਲਰੀ ਬਣਾਈ ਹੈ ਇੱਥੇ ਆਪਣੀ ਕੌਰਨਫਲੋਰ ਦੀ, ਫਿਰ ਆਪਾਂ ਉਹ ਐਡ ਕਰਾਂਗੇ। ਲਓ ਜੀ, ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਲੈਂਦੇ ਹਾਂ ਇਹਦੇ 'ਚ।
ਗੁੱਸਾ ਚੜ ਗਿਆ ਇਹਨੂੰ।
ਲਓ ਜੀ, ਇੱਥੇ ਆਪਾਂ ਸਲਰੀ ਵੀ ਐਡ ਕਰ ਲਈਏ। ਇਹਨੂੰ ਹੁਣ ਥੋੜ੍ਹੀ ਦੇਰ ਆਪਾਂ ਪੱਕਣ ਦੇਵਾਂਗੇ। ਤੇ ਇੱਥੇ ਇੱਕ ਚੀਜ਼, ਹਾਂਜੀ ਸੱਚ, ਚਿੱਲੀ ਫਲੇਕਸ ਆਪਣੇ ਕੋਲ ਪਈਆਂ ਨੇ, ਇਹ ਵੀ ਥੋੜ੍ਹੀਆਂ ਜਿਹੀਆਂ ਆਪਾਂ ਐਡ ਕਰ ਦਿੰਦੇ ਹਾਂ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲਵਾਂਗੇ, ਕਿਉਂਕਿ ਆਪਾਂ ਨੂੰ ਇੰਨੀ ਜ਼ਿਆਦਾ ਗ੍ਰੇਵੀ ਗਾੜ੍ਹੀ ਨਹੀਂ ਚਾਹੀਦੀ। ਤੁਹਾਨੂੰ ਨਹੀਂ ਚਾਹੀਦੀ ਅਗਰ ਗ੍ਰੇਵੀ ਗਾੜ੍ਹੀ ਤਾਂ ਤੁਸੀਂ ਹਲਕਾ ਜਿਹਾ, ਯਾਨੀ ਕਿ ਨਾ ਤੁਸੀਂ ਕੌਰਨਫਲੋਰ ਐਡ ਕਰੋ। ਵੈਸੇ ਤਾਂ ਇੱਥੇ ਕੌਰਨਫਲੋਰ ਨਾਲ ਥੋੜ੍ਹੀ ਜਿਹੀ ਥਿਕਨੈਸ ਵਧੀਆ ਆ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ।
ਗੁੱਸਾ ਸ਼ਾਂਤ ਹੋ ਗਿਆ ਇਹਦਾ।
ਹਾਂਜੀ, ਗੁੱਸਾ ਸ਼ਾਂਤ ਹੋ ਗਿਆ ਇਹਦਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਗ੍ਰੇਵੀ ਬਣੀ ਹੈ। ਤੇ ਹੁਣ ਆਪਾਂ ਇਹਨੂੰ ਇੱਕ ਅੱਧਾ ਮਿੰਟ ਲਈ ਥੋੜ੍ਹਾ ਜਿਹਾ ਰਿੱਝਣ ਦੇਵਾਂਗੇ, ਤਾਂ ਜੋ ਜਿਹੜੀਆਂ ਸੌਸੇਜ ਵਗੈਰਾ ਤੇ ਸਾਰੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਅਬਜ਼ਰਵ ਹੋ ਜਾਣ। ਬਸ ਤਕਰੀਬਨ ਆਪਣੀ ਬਣਨ ਵਾਲੀ ਹੋਈ ਹੈ ਸਬਜ਼ੀ। ਅਸੀਂ ਤਾਂ ਸਬਜ਼ੀ ਹੀ ਕਵਾਂਗੇ, ਵੈਸੇ ਇਹਨੂੰ ਕਹਿੰਦੇ ਨੇ fried chilli mushroom.
Fried chicken,
ਮੈਨੂੰ ਲੱਗਦਾ ਅਸੀਂ ਤਾਂ ਅਟਕ ਹੀ ਜਾਂਦੇ ਹਾਂ ਇਹੋ ਜਿਹੀਆਂ ਰੈਸਪੀਆਂ ਬੋਲਦੇ, ਪਰ ਚਲੋ ਆਉਂਦਾ ਸਾਨੂੰ ਬਣਾਉਣਾ।
chicken leg piece,
ਤੇ ਲਓ ਜੀ, ਅਸੀਂ ਵੀ ਬਣਾ ਕੇ ਤੁਹਾਨੂੰ ਦਿਖਾਤੀ ਹੈ, ਤਾਂ ਹੁਣ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਐਡ ਕਰਦੇ ਹਾਂ ਮਸ਼ਰੂਮ ਦੇ ਪਕੌੜੇ ਜਿਹੜੇ ਆਪਾਂ ਬਣਾਏ ਨੇ। ਹੁਣ ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਗ੍ਰੇਵੀ ਕਿੰਨੀ ਵਧੀਆ ਬਣੀ ਹੈ।
ਛੋਟਾ ਚਿਕਨ ਲੈਗ ਪੀਸ।
ਦੇਖੋ,
ਮੈਂ ਤਾਂ ਗਰੇਵੀ ਖਾਵਾਂਗਾ।
ਪਤਾ ਹੀ ਹੈ ਮੈਨੂੰ ਤੁਸੀਂ ਤਾਂ ਗ੍ਰੇਵੀ ਖਾਣੀ ਹੈ। ਲਓ ਜੀ, ਇੱਥੇ ਆਪਾਂ ਐਡ ਕਰ ਦੇਵਾਂਗੇ ਮਸ਼ਰੂਮ। ਇਹ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਲਈ ਇੱਕ ਤਰ੍ਹਾਂ ਦਾ veg ਚਿਕਨ ਹੀ ਹੈ ਬਸ ਇਹ ਸਮਝ ਲਓ ਤੁਸੀਂ।
chicken leg piece ਆ, veg chicken leg piece small.
ਲਓ ਜੀ, ਇਹਨਾਂ ਨੂੰ ਕਰ ਦੇਵਾਂਗੇ ਆਪਾਂ ਮਿਕਸ ਚੰਗੀ ਤਰ੍ਹਾਂ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਟੈਕਸਚਰ ਆਇਆ ਤੇ ਕਿੰਨੀ ਸੋਹਣੀ ਲੱਗ ਰਹੀ ਹੈ ਮਸ਼ਰੂਮਸ।
ਇਹ ਸਿਰਫ ਅਸੀਂ 250 'ਚ ਦਾਂਗੇ, ਆਰਡਰ ਕਰਨਾ ਹੋਏ ਕਰ ਲਓ। ਨੰਬਰ 00002।
ਜਸਨੂਰ ਨੇ ਰੈਸਟੋਰੈਂਟ ਖੋਲ੍ਹ ਲਿਆ, ਉਹਦੀ ਮੰਮਾ ਸ਼ੈਫ ਹੈ।
ਮੈਂ ਓਨਰ।
1-2 ਮਿੰਟ ਲਈ ਹੁਣ ਆਪਾਂ 1 ਮਿੰਟ ਕੁ ਲਈ ਇਹਨੂੰ ਢੱਕ ਦਾਂਗੇ ਥੋੜ੍ਹਾ ਜਿਹਾ, ਜਿਹੜੀਆਂ ਚੀਜ਼ਾਂ ਨੇ ਉਹ ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਰਚ ਜਾਣਗੀਆਂ। ਚਲੋ ਜੀ, ਲੋ ਫਲੇਮ 'ਤੇ ਬਿਲਕੁਲ ਇਹਨੂੰ ਥੋੜ੍ਹਾ ਜਿਹਾ ਢੱਕ ਦਿੰਦੇ ਹਾਂ ਆਪਾਂ।
ਢੱਕਣ ਵਾਲਾ ਤਾਂ
ਇੱਕ ਚੀਜ਼ ਤਾਂ ਭੁੱਲ ਹੀ ਗਏ, ਜਿਹੜੀ ਚਿੱਲੀ ਚਾਈਨੀਜ਼ ਚੀਜ਼ਾਂ ਨੇ ਉਹਦੇ ਵਿੱਚ ਇਹ ਚੀਜ਼ ਨਾ ਪਵੇ ਹੋ ਨਹੀਂ ਸਕਦਾ। ਤੇ ਲਓ ਜੀ, ਇੱਥੇ ਆਪਾਂ ਥੋੜ੍ਹਾ ਜਿਹਾ ਸਿਰਕਾ ਲਵਾਂਗੇ,
ਚਾਈਨੀਜ਼ ਮਾਲ ਹੈ,
ਥੋੜ੍ਹਾ ਜਿਹਾ ਲਵਾਂਗੇ ਆਪਾਂ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਲੈਣਾ।
ਨਹੀਂ ਤਾਂ ਦੁਬਾਰਾ ਗੁੱਸਾ ਹੋ ਜੂਗਾ।
ਥੋੜ੍ਹਾ ਜਿਹਾ ਇੱਥੇ ਐਡ ਕਰ ਦੇਵਾਂਗੇ ਸਿਰਕਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਹੁਣ ਮਿਕਸ।
ਤੇ ਲਓ ਜੀ ਆਪਣੀ, ਜੇ ਤੁਹਾਡੇ ਕੋਲ ਇੱਥੇ ਸਪਰਿੰਗ ਅਨੀਅਨਸ ਯਾਨੀ ਕਿ ਜਿਹੜੇ ਭੁੱਕਾਂ ਵਾਲੇ ਗੰਢੇ ਨੇ ਉਹ ਨੇ, ਤਾਂ ਤੁਸੀਂ ਉਹ ਪਾ ਸਕਦੇ ਹੋ, ਤਿਲ ਪਾ ਸਕਦੇ ਹੋ ਥੋੜ੍ਹੇ ਜਿਹੇ। ਵੈਸੇ ਤਾਂ ਤਿਲ ਹੈਗੇ ਨੇ ਪਰ ਗਰਮ ਨੇ ਹੁਣ, ਇਸ ਕਰਕੇ ਮੈਂ ਐਡ ਨਹੀਂ ਕੀਤੇ। ਗੈਸ ਕਰ ਦਾਂਗੇ ਬੰਦ। ਤੇ ਲਓ ਜੀ, ਆਪਣੀ ਰੈਸਿਪੀ ਹੋ ਗਈ ਹੈ ਤਿਆਰ। ਤੇ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਬਣੀ ਹੈ। ਤੇ ਤੁਸੀਂ ਵੀ ਇਸ ਵਾਰ ਇਹ ਬਣ ਗਈ ਆਪਣੀ ਰੈਸਿਪੀ, ਤੇ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਦੱਸਿਓ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਵੀ ਕਿਵੇਂ ਦੀ ਬਣੀਆਂ ਨੇ ਮਸ਼ਰੂਮਸ ਤੁਹਾਡੀਆਂ। ਤੇ ਹੁਣ ਜਾਂਦੀ ਵਾਰ ਦਾ ਸੀਜ਼ਨ ਹੈ, ਇੱਕ ਵਾਰ ਬਣਾ ਕੇ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ, ਨਵੇਂ ਵਲੌਗ ਦੇ ਨਾਲ। Till then bye bye, thank you ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮਿਲਾਂਗੇ ਇੱਕ ਨਵੇਂ ਵਲੌਗ ਤੇ ਨਵੀਂ ਰੈਸਪੀ ਦੇ ਨਾਲ। ਬਹੁਤ ਹੀ ਈਜ਼ੀ ਜਿਹੀਆਂ ਰੈਸਪੀਆਂ ਲੈ ਕੇ ਆਵਾਂਗੇ ਆਪਾਂ, ਜਿਹੜੀਆਂ ਕਿ ਆਸਾਨੀ ਦੇ ਨਾਲ ਥੋੜ੍ਹੇ ਜਿਹੇ ਸਮਾਨ ਨਾਲ ਬਣ ਜਾਣ। ਤੇ ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। Till then bye bye, thank you. Waheguru ਸਭ ਦਾ ਭਲਾ ਕਰਨ, ਚੜ੍ਹਦੀ ਕਲਾ 'ਚ ਰੱਖਣ ਸਭ ਨੂੰ।